ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਚੌਥਾ। ਮੇਰਾ ਹਰ ਪ੍ਰਭ ਸੁੰਦਰ ਮੈਂ ਸਾਰ ਨਾ ਜਾਣੀ।
ਮੇਰਾ ਹਰ ਪ੍ਰਭ ਸੁੰਦਰ, ਵਿਸਰਾਮ ਸੁੰਦਰ ਪਦ ਤੇ ਹੈ। ਮੈਂ ਸਾਰ ਨਾ ਜਾਣੀ।
ਹਉ ਹਰ ਪ੍ਰਭ ਛੋੜ ਦੂਜੈ ਲੋਭਾਣੀ। ਹਉ ਕਿਉ ਕਰ ਪਿਰ ਕਉ ਮਿਲੋ ਇਆਣੀ।
ਹਉ ਕਿਉ ਕਰ, ਇੱਥੇ ਵਿਸਰਾਮ ਹੈ। ਪਿਰ ਕੋ ਮਿਲੋ ਇਆਣੀ, ਮਿਲੋ ਪਦ ਤੇ ਠਮਕ ਹੈ।
ਜੋ ਪਿਰ ਭਾਵੈ ਸਾ ਸੁਹਾਗਣ, ਸਾਈ ਪਿਰ ਕਉ ਮਿਲੈ ਸਿਆਣੀ।
ਇਹ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ।
ਰਹਾਉ।
ਜੋ ਪਿਰ ਭਾਵੈ, ਇੱਥੇ ਠਮਕ ਹੈ। ਸਾ ਸੁਹਾਗਣ, ਇੱਥੇ ਵਿਸਰਾਮ ਹੈ। ਸਾਈ, ਇੱਥੇ ਯਮਕ ਲਾ ਦੇਣੀ ਹੈ। ਪਿਰ ਕਉ ਮਿਲੈ ਸਿਆਣੀ।
ਰਹਾਉ। ਮੈਂ ਵਿੱਚ ਦੋਸ ਹਉ ਕਿਉ ਕਰ ਪਿਰ ਪਾਵਾ।
ਮੈਂ ਵਿੱਚ ਦੋਸ, ਵਿਸਰਾਮ ਇੱਥੇ ਹੈ ਦੋਸ ਪਦ ਤੇ। ਹਉ ਕਿਉ ਕਰ ਪਿਰ ਪਾਵਾ।
ਤੇਰੇ ਅਨੇਕ ਪਿਆਰੇ ਹਉ ਪਿਰ ਚਿੱਤ ਨ ਆਵਾ। ਜਿਨ ਪਿਰ ਰਾਵਿਆ ਸਾ ਭਲੀ ਸੁਹਾਗਣ, ਸੇ ਮੈਂ ਗੁਣ ਨਾਹੀ ਹਉ ਕਿਆ ਕਰੀ ਦੁਹਾਗਣ। ਨਿਤ ਸੁਹਾਗਣ ਸਦਾ ਪਿਰ ਰਾਵੈ।
ਧਿਆਨ ਨਾਲ ਉਚਾਰਨ ਕਰਨਾ ਹੈ। ਜਿੱਥੇ ਹੋੜਾ ਹੋਵੇ ਉੱਥੇ ਸੁਹਾਗਣ, ਜਿੱਥੇ ਔਂਕੜ ਹੋਵੇ ਉੱਥੇ ਛੇਤੀ ਨਾਲ ਸੁਹਾਗਣ। ਇਸੇ ਤਰ੍ਹਾਂ ਦੁਹਾਗਣ, ਜੇ ਹੋੜਾ ਹੋਵੇ ਫਿਰ ਦੋਹਾਗਣ।
ਮੈਂ ਕਰਮਹੀਣ ਕਬ ਹੀ ਗਲ ਲਾਵੈ, ਤੂੰ ਪਿਰ ਗੁਣਵੰਤਾ ਹਉ ਔਗਣਿਆਰਾ।
ਹਉ ਥੋੜੀ ਯਮਕ ਲਾ ਕੇ ਬੋਲਾਂਗੇ ਨਾ, ਬੜਾ ਸਪਸ਼ਟ ਹੋ ਜਾਏਗਾ। ਹਉ ਔਗਣਿਆਰਾ।
ਮੈਂ ਨਿਰਗੁਣ ਬਖਸ ਨਾਨਕ ਵਿਚਾਰਾ।
ਵਡਹੰਸ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਮਨ ਵੱਡੀ ਆਸ ਹਰੇ, ਕਿਉ ਕਰ ਹਰ ਦਰਸ਼ਨ ਪਾਵਾ। ਹਉ ਜਾਇ ਪੁੱਛਾ ਆਪਣੇ ਸਤਿਗੁਰੈ, ਗੁਰ ਪੁੱਛ ਮਨ ਮੁਗਧ ਸਮਝਾਵਾ। ਭੂਲਾ ਮਨ ਸਮਝੈ ਗੁਰ ਸਬਦੀ, ਹਰ ਹਰ ਸਦਾ ਧਿਆਈ। ਨਾਨਕ ਜਿਸ ਨਦਰ ਕਰੇ ਮੇਰਾ ਪਿਆਰਾ, ਸੋ ਹਰ ਚਰਣੀ ਚਿਤ ਲਾਏ। ਹਉ ਸਭ ਵੇਸ ਕਰੀ ਪਿਰ ਕਾਰਣ, ਜੇ ਹਰ ਪ੍ਰਭ ਸਾਚੇ ਭਾਵਾ, ਸੋ ਪਿਰ ਪਿਆਰਾ ਮੈਂ ਨਦਰ ਨਾ ਦੇਖੈ, ਹਉ ਕਿਉ ਕਰ ਧੀਰਜ ਪਾਵਾ। ਜਿਸ ਕਾਰਨ ਹਉ ਸੀਗਾਰ ਸੀਗਾਰੀ, ਸੋ ਪਿਰ ਰਤਾ ਮੇਰਾ ਅਵਰਾ। ਨਾਨਕ ਧੰਨ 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 ਸੁਹਾਗਣ, ਜਿਨ ਪਿਰ ਰਾਵਿਅੜਾ ਸੱਚ ਸਵਰਾ। ਹਉ ਜਾਇ ਪੁੱਛਾ ਸੁਹਾਗ ਸੁਹਾਗਣ। ਸੁਹਾਗ ਹੋੜੇ ਨਾਲ ਹੈ, ਸੁਹਾਗਣ ਔਂਕੜ ਨਾਲ ਹੈ, ਧਿਆਨ ਨਾਲ ਉਚਾਰਨ ਕਰਨਾ। ਹਉ ਜਾਇ ਪੁੱਛਾ ਸੁਹਾਗ ਸੁਹਾਗਣ, ਤੁਸੀਂ ਕਿਉ ਪਿਰ ਪਾਇੜਾ ਪ੍ਰਭ ਮੇਰਾ। ਤੁਸੀਂ ਕਿਉ, ਇਥੇ ਠਮਕ ਲਾ ਦੇਣੀ ਹੈ, ਪਿਰ ਪਾਇੜਾ ਪ੍ਰਭ ਮੇਰਾ। ਮੈਂ ਉੱਪਰ ਨਦਰ ਕਰੀ ਪਿਰ ਸਾਚੈ, ਮੈਂ ਛੋਡਿਆੜਾ ਮੇਰਾ ਤੇਰਾ। ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ। ਸਭ ਮਨ ਤਨ ਜੀਉ ਕਰੋ ਹਰ ਪ੍ਰਭ ਕਾ, ਇੱਥੇ ਵਿਸਰਾਮ ਹੈ। ਇਤ ਮਾਰਗ ਭੈਣੇ ਮਿਲੀਐ, ਆਪਨੜਾ ਪ੍ਰਭ ਨਦਰ ਕਰ ਦੇਖੈ। ਆਪਨੜਾ ਨਹੀਂ ਕਹਿਣਾ ਹੈ, ਆਪਨੜਾ ਪ੍ਰਭ, ਆਪਨ ਤੇ ੜਾ ਦੇ ਵਿੱਚ ਡੈਸ਼ ਦੇ ਕੇ ਉਚਾਰਨ ਕਰਨਾ ਹੈ, ਕਸ ਕੇ ਬੋਲਣਾ ਹੈ ਪਦ। ਆਪਨੜਾ ਪ੍ਰਭ ਨਦਰ ਕਰ ਦੇਖੈ, ਨਾਨਕ ਜੋਤ ਜੋਤੀ ਰਲੀਐ। ਜੋ ਹਰ ਪ੍ਰਭ ਕਾ ਮੈਂ ਦੇ ਸੰਦੇਹਾ, ਤਿਸ ਮਨ ਤਨ ਆਪਣਾ ਦੇਵਾ। ਨਿਤ ਪੱਖਾ ਫੇਰੀ ਸੇਵ ਕਮਾਵਾ, ਤਿਸ ਆਗੈ ਪਾਣੀ ਢੋਵਾਂ। ਨਿਤ ਨਿਤ ਸੇਵ ਕਰੀ ਹਰ ਜਨ ਕੀ, ਜੋ ਹਰ ਹਰ ਕਥਾ ਸੁਣਾਏ। ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਨਾਨਕ ਮਨ ਆਸ ਪੁਜਾਏ। ਗੁਰ ਸੱਜਣ ਮੇਰਾ ਮੇਲ ਹਰੇ, ਜਿਤ ਮਿਲ ਹਰ ਨਾਮ ਧਿਆਵਾ। ਗੁਰ ਸਤਿਗੁਰ ਪਾਸਹੁ ਹਰ ਗੋਸ਼ਟ ਪੂਛਾਂ, ਕਰ ਸਾਂਝੀ ਹਰ ਗੁਣ ਗਾਵਾਂ। ਗੁਰ ਸਤਿਗੁਰ ਪਾਸਹੁ, ਇਥ ਠਮਕ ਹੈ, ਹਰ ਗੋਸ਼ਟ ਪੂਛਾਂ, ਇਸ ਨੂੰ ਗੋਸ਼ਟ ਹੀ ਉਚਾਰਨ ਕਰਨਾ ਹੈ, ਕਈ ਗੋਸਟ ਕਹਿ ਜਾਂਦੇ ਹਨ, ਗਲਤ ਹੈ, ਗੋਸਟ ਨਹੀਂ ਕਹਿਣਾ, ਗੋਸ਼ਟ ਕਹਿਣਾ ਹੈ। ਕੁਛ ਐਸੇ ਪਦ ਹੁੰਦੇ ਆ ਜਿਨ੍ਹਾਂ ਨੂੰ ਜਿਵੇਂ ਖਸਟ ਕਹਿ ਜਾਂਦੇ ਹਨ, ਖਸਟ ਰਾਗ ਉਨ ਗਾਏ, ਐ ਬੋਲ ਜਾਂਦੇ ਆ ਪਾਠੀ, ਗਲਤ ਹੈ, ਖਸਟ ਹੈ। ਇਸੇ ਤਰ੍ਹਾਂ ਸਿਸਟ ਨਹੀਂ ਕਹਿਣਾ, ਸਿਸ਼ਟ, ਸਾਸਤ ਨਹੀਂ ਕਹਿਣਾ, ਸਾਸਤ।
ਗੁਰ ਸਤਿਗੁਰ ਪਾਸਹੁ, ਇਥੇ ਠਮਕ। ਹਰ ਗੋਸ਼ਟ ਪੂਛਾਂ, ਪੁੱਛਾਂ ਨਹੀਂ ਕਹਿਣਾ, ਦਲੈਂਕੜ ਲੱਗੇ ਹੋਏ ਨੇ, ਨਾਲ ਬਿੰਦੀ ਹੈ, ਪੂਛਾਂ, ਇੱਥੇ ਵਿਸਰਾਮ ਹੈ। ਘਰ ਸਾਂਝੀ ਹਰ ਗੁਣ ਗਾਵਾਂ, ਗੁਣ ਗਾ ਗੁਣ ਗਾਵਾ ਨਿਤ ਨਿਤ ਸਾਧ ਹਰ ਕੇ। ਗੁਣ ਗਾਵਾ ਨਿਤ ਨਿਤ, ਇੱਥੇ ਠਮਕ ਹੈ, ਸਾਧ ਹਰ ਕੀ। ਮਨ ਮਨ ਜੀਵੈ ਨਾਮ ਸੁਣ ਤੇਰਾ, ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ, ਤਿਤ ਵੇਲਾ ਮਰ ਜਾਏ ਜੀਉ ਮੇਰਾ। ਹਰ ਵੇਖਣ ਕੋ ਸਭ ਕੋਈ ਲੋਚੈ, ਸੋ ਵੇਖੈ ਜਿਸ ਆਪ ਵਿਖਾਲੀ। ਜਿਸ ਨੂੰ ਨਦਰ ਕਰੇ ਮੇਰਾ ਪਿਆਰਾ, ਸੋ ਹਰ ਹਰ ਸਦਾ ਸਮਾਲੇ। ਸੋ ਹਰ ਹਰ ਨਾਮ ਸਦਾ ਸਦਾ ਸਮਾਲੇ। ਜਿਸ ਸਤਿਗੁਰ ਪੂਰਾ ਮੇਰਾ ਮਿਲਿਆ, ਨਾਨਕ ਹਰ ਜਨ ਹਰ ਇੱਕੇ ਹੋਏ, ਹਰ ਜਪ ਹਰ ਸੇਤੀ ਰਲਿਆ। ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਨਾਨਕ ਹਰ ਜਨ ਪਾਠ ਸੰਬੰਧਕ ਪਾਠ ਹੈ। ਨਾਨਕ ਪਦ ਤੇ ਵੀ ਥੋੜਾ ਠਹਿਰਾ ਦੇ ਦੇਣਾ ਹੈ। ਹਰ ਜਨ ਹਰ, ਇੱਥੇ ਠਮਕ ਲਾ ਦੇਣੀ ਹੈ। ਨਾਨਕ ਹਰ ਜਨ ਹਰ ਇੱਕੇ ਹੋਏ, ਇੱਥੇ ਵਿਸਰਾਮ ਹੈ। ਹਰ ਜਪ ਹਰ ਸੇਤੀ ਰਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।